ਪੰਜਾਬ ਸਰਕਾਰ ਵੱਲੋਂ ਚਲਾਈ ਗਈ ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਗੁਰਾਇਆਂ ਦੇ ਵਾਰਡ ਨੰਬਰ ਗਿਆਰਾਂ ਦੇ ਕੌਂਸਲਰ ਬਲਵਿੰਦਰ ਕੌਰ ਹੀਰ ਅਤੇ ਸੰਜੀਵ ਹੀਰ ਦੀ ਅਗਵਾਈ ਵਿੱਚ ਮੀਟਿੰਗ ਕੀਤੀ ਗਈ, ਜਿਸ ਵਿੱਚ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ, ਯੁੱਧ ਨਸ਼ਾ ਵਿਰੁੱਧ ਦੇ ਹਲਕਾ ਕੋਆਰਡੀਨੇਟਰ ਪੰਕਜ ਰਾਏ, ਨਗਰ ਕੌਂਸਲ ਗੁਰਾਇਆਂ ਦੇ ਪ੍ਰਧਾਨ ਹਰਮੇਸ਼ ਲਾਲ ਚੌਹਾਨ, ਬਲਾਕ ਪ੍ਰਧਾਨ ਸੁਦੇਸ਼ ਕੁਮਾਰ ਬਿੱਲਾ ਅਤੇ ਕਾਰਜਸਾਧਕ ਅਫਸਰ ਮਨਦੀਪ ਕੁਮਾਰ ਵਿਸ਼ੇਸ਼ ਤੌਰ ਤੇ ਪਹੁੰਚੇ। ਇਸੇ ਤਰ੍ਹਾਂ ਹੀ ਵਾਰਡ ਨੰਬਰ ਦੋ ਤੋਂ ਨਗਰ ਕੌਂਸਲ ਗੁਰਾਇਆਂ ਦੇ ਪ੍ਰਧਾਨ ਰਾਹੁਲ ਪੁੰਜ ਦੇ ਨਿਵਾਸ ਸਥਾਨ ਤੇ ਵੀ ਮੀਟਿੰਗ ਕੀਤੀ ਗਈ। ਇਹਨਾਂ ਦੋਵਾਂ ਮੀਟਿੰਗਾਂ ਵਿੱਚ ਲੋਕਾਂ ਨੂੰ ਜਿੱਥੇ ਨਸ਼ਿਆਂ ਤੋਂ ਦੂਰ ਰਹਿਣ, ਨਸ਼ਾ ਤਸਕਰਾਂ ਦੇ ਖਿਲਾਫ ਪੰਜਾਬ ਸਰਕਾਰ ਵੱਲੋਂ ਜਾਰੀ ਕੀਤੇ ਨੰਬਰ ਤੇ ਜਾਣਕਾਰੀ ਸਾਂਝੀ ਕਰਨ, ਪੰਜਾਬ ਪੁਲਿਸ ਨੂੰ ਜਾਣਕਾਰੀ ਦੇਣ ਅਤੇ ਵਾਰਡ ਕੌਂਸਲਰਾਂ ਤੇ ਉਹਨਾਂ ਦੀ ਟੀਮ ਨੂੰ ਜਾਣਕਾਰੀ ਦੇਣ ਲਈ ਜਿੱਥੇ ਜਾਗਰੂਕ ਕੀਤਾ ਗਿਆ, ਉੱਥੇ ਹੀ ਸਾਰਿਆਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਦੀ ਸਹੁੰ ਵੀ ਚੁਕਾਈ ਗਈ। ਗੁਰਾਇਆਂ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਵਿਸ਼ੇਸ਼ ਰਿਪੋਰਟ।
ਅੱਜ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਜਿਹੜੀ ਮੁਹਿੰਮ ਹੈਗੀ ਆ, ਉਹ ਅੱਜ ਵਾਰਡ ਨੰਬਰ ਦੋ ਦੇ ਵਿੱਚ ਮੈਨੂੰ ਮੌਕਾ ਮਿਲਿਆ ਵੀ ਜਿਹੜਾ ਹੈਗਾ ਵੀ ਮੈਂ ਵੀ ਪੰਜਾਬ ਸਰਕਾਰ ਦੀ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਹੈਗੀ ਆ, ਉਸ ਮੁਹਿੰਮ ਦੇ ਵਿੱਚ ਅਸੀਂ ਵੀ ਪੂਰਾ ਪੂਰਾ ਹਿੱਸਾ ਪਾਈਏ। ਤੇ ਮੈਂ ਧੰਨਵਾਦ ਕਰਦਾ ਆਪਣੇ ਵਾਰਡ ਨੰਬਰ ਦੋ ਦੇ ਮੇਰੀਆਂ ਮਾਤਾਵਾਂ, ਭੈਣਾਂ, ਬੀਬੀਆਂ, ਮੇਰੇ ਬਜ਼ੁਰਗ, ਮੇਰੇ ਭਰਾ, ਜਿਨ੍ਹਾਂ ਨੇ ਮੇਰੇ ਇੱਕ ਨਿੱਕੇ ਜਿਹੇ ਸੱਦੇ ਤੇ ਵੱਧ ਚੜ੍ਹ ਕੇ ਹਿੱਸਾ ਪਾਇਆ ਤੇ ਇੱਥੇ ਆ ਕੇ ਸੰਕ- ਸੰਕਲਪ ਲਿਆ। ਜਿਤਨੇ ਵੀ ਸਾਡੇ ਬੰਦੇ, ਬੀਬੀਆਂ ਸਾਡੀਆਂ ਸਾਰੀਆਂ ਆਈਆਂ ਸੀ, ਉਹਨਾਂ ਨੇ ਇੱਕ ਸੰ- ਸੰਕਲਪ ਲਿਆ ਵੀ ਕੋਈ ਵੀ ਜਿਹੜਾ ਸਾਡੇ ਅਹ, ਆਲੇ ਦੁਆਲੇ ਜੇ ਕੋਈ ਨਸ਼ਾ ਵੇਚੂਗਾ ਜਾਂ ਕੋਈ ਨਸ਼ਾ ਪੀਂਦਾ, ਅਸੀਂ ਜਿਹੜੀ ਤੁਰੰਤ ਜਿਹੜੀ ਜਾਣਕਾਰੀ ਹੈਗੀ ਆ, ਉਹ ਅਸੀਂ ਜਿਹੜਾ ਸਾਡਾ ਮਾਨ ਸਰਕਾਰ ਨੇ ਨੰਬਰ WhatsApp ਤੇ ਜਾਰੀ ਕੀਤਾ ਹੈਗਾ, ਤੁਰੰਤ ਅਸੀਂ ਉੱਥੇ ਦੇਵਾਂਗੇ। ਤੇ ਅਸੀਂ ਸਾਰਿਆਂ ਨੇ ਸੰਕਲਪ ਵੀ ਲਿਆ ਵੀ ਅਸੀਂ ਇਸ ਨਸ਼ੇ ਦੇ ਕੋਹੜ ਨੂੰ ਪੰਜਾਬ ਦੇ ਵਿੱਚੋਂ ਕੱਢ ਕੇ ਹੀ ਦਮ ਲਵਾਂਗੇ।
ਔਰ ਗੁਰਾਇਆ ਸ਼ਹਿਰ ਦੇ ਵਿੱਚ ਵਾਰਡ ਨੰਬਰ ਦੋ ਦੇ ਵਿੱਚ ਅੱਜ ਜਿਹੜੀ ਸੀ ਯੁੱਧ ਨਸ਼ਿਆਂ ਵਿਰੁੱਧ ਪ੍ਰੋਗਰਾਮ ਤਹਿਤ ਮੀਟਿੰਗ ਹੋਈ ਆ। ਆ ਸਾਡੇ ਬਹੁਤ ਹੀ ਸਤਿਕਾਰਤ ਸ਼ਖਸੀਅਤ ਰਾਹੁਲ ਪੌਂਜੀ, ਜਿਹੜੇ ਇੱਥੇ ਕੌਂਸਲਰ ਨੇ, ਉਹਨਾਂ ਦਾ ਵਾਰਡ ਆ ਔਰ ਉਹਨਾਂ ਨੇ ਬਹੁਤ ਹੀ ਵਧੀਆ ਉਚੇਚਾ ਪ੍ਰਬੰਧ ਕਰਕੇ ਇੱਥੇ ਸੈਂਕੜੇ ਦੀ ਗਿਣਤੀ ਦੇ ਵਿੱਚ ਜਿਹੜੇ ਹੈ ਆਪਣੇ ਔਰਤਾਂ ਤੇ ਮਰਦ ਜਿਹੜੇ ਹੈਗੇ ਆ, ਇੱਥੇ ਨਿਵਾਸੀ ਜਿਹੜੇ ਸੀਗੇ ਇਸ ਵਾਰਡ ਦੇ, ਉਹ ਇਕੱਤਰਿਤ ਹੋਏ ਆ। ਉਹਨਾਂ ਸਾਰਿਆਂ ਨੇ ਇਹ ਵਚਨਬੱਧਤਾ ਪ੍ਰਗਟਾਈ, ਭਰੋਸਾ ਦਵਾਇਆ ਕਿ ਅਸੀਂ ਇਹ ਹਲਕਾ ਵਿਧਾਨ ਸਭਾ ਫਿਲੌਰ ਦਾ ਜਿਹੜਾ ਸ਼ਹਿਰ ਗੁਰਾਇਆ ਦਾ ਮਹੱਤਵਪੂਰਨ ਜਿਹੜਾ ਇਹ ਵਾਰਡ ਦੋ ਨੰਬਰ ਆ, ਇਸ ਨੂੰ ਅਸੀਂ ਨਸ਼ਾ ਮੁਕਤ ਬਣਾਵਾਂਗੇ। ਸੋ ਅਸੀਂ ਉਹਨਾਂ ਦਾ ਧੰਨਵਾਦ ਕੀਤਾ ਆ ਔਰ ਅਸੀਂ ਵੀ ਉਹਨਾਂ ਨੇ ਸਮੁੱਚੀ ਟੀਮ ਜਿਹੜੀ ਆ ਮੇਰੇ ਨਾਲ ਬੈਠੀ ਆ, ਸਾਡੇ ਸਤੀਸ਼ ਕੁਮਾਰ ਬਿੱਲਾ ਜੀ ਸੀਨੀਅਰ ਮੀਤ ਪ੍ਰਧਾਨ ਔਰ ਰਾਹੁਲ ਪਾਂਜੀ ਇਸ ਵਾਰਡ ਦੇ ਕੌਂਸਲਰ ਔਰ ਬਹੁਤ ਹੀ ਸਤਿਕਾਰ ਪੰਕਜ ਰਾਏ ਜੀ ਜਿਹੜੇ ਸਾਡੇ ਕੋਆਰਡੀਨੇਟਰ ਨੇ, ਸਾਡੇ ਹਰਮੇਸ਼ ਲਾਲ ਜੀ ਜਿਹੜੇ ਹੈਗੇ ਆ ਇੱਥੇ ਪ੍ਰਧਾਨ ਨੇ ਨਗਰ ਕੌਂਸਲ ਦੇ, ਸੰਜੀਵ ਹੀਰ ਜੀ, ਗੁਰਵਿੰਦਰ ਨੌਰਾ ਜੀ, ਕਾਰ ਸਾਧਕਾ ਸਾਰੇ ਇੱਥੇ ਅੱਜ ਹਾਜ਼ਰੀ ਲਵਾਈ ਆ। ਮਨ ਬੜਾ ਖੁਸ਼ ਹੋਇਆ ਆ ਕਿ ਲੋਕਾਂ ਨੇ ਇੰਨਾ ਭਰਵਾਂ ਹੁੰਗਾਰਾ ਦਿੱਤਾ ਆ।
ਨਸ਼ਿਆਂ ਨੂੰ ਖਾਤਮੇ ਲਈ ਨਸ਼ਿਆਂ ਵਿਰੁੱਧ ਜਿਹੜੀ ਸੀ ਉਹ ਲਾਮਬੰਦ ਹੋਏ ਆ ਔਰ ਅਸੀਂ ਇਹਨਾਂ ਨੂੰ ਵਿਸ਼ਵਾਸ ਦਵਾਇਆ ਕਿ ਗੁਰਾਇਆ ਸ਼ਹਿਰ ਦੀ ਕਾਇਆ ਕਲਪ ਕਰਨ ਦੇ ਵਿੱਚ, ਗੁਰਾਇਆ ਸ਼ਹਿਰ ਦੇ ਵਿਕਾਸ ਦੇ ਵਿੱਚ ਸਾਡੀ ਸਮੁੱਚੀ ਟੀਮ ਦਿਨ ਰਾਤ ਇਸ ਇਹਨਾਂ ਲੋਕਾਂ ਦੇ ਨਾਲ ਖੜੀ ਆ।